ਰਜਿੰਦਰ ਜੀ ਇੱਕ ਨੌਜਵਾਨ ਕਿਸਾਨ ਦੀ ਮੌਤ ਹੋਈ ਹੈ ਕੀ ਉਹਨਾਂ ਦਾ ਨਾਮ ਸੀ ਕੀ ਕਾਰਨ ਉਹਨਾਂ ਦਾ ਨਾਮ ਵੀਜੀ ਜਰਨੈਲ ਸਿੰਘ ਸੀਗਾ ਤੇ ਉਹਨਾਂ ਕੋਲੇ 6-7 ਕਿੱਲੇ ਜ਼ਮੀਨ ਦੀ ਸੀਗੀ ਆਰਥਿਕ ਹਾਲਤ ਨੂੰ ਨਾ ਠੀਕ ਹੋਣ ਕਾਰਨ ਗਰੀਬੀ ਕਰਨੇ ਜ਼ਮੀਨ ਵੇਚਦੀ ਤੇ ਘਰ ਵੀ ਵੇਚ ਦੇ ਦਿੱਤੇ ਉਹ ਕਿਰਾਏ ਤੇ ਮਾਨਸਾ ਰਹਿ ਰਹੇ ਨੇ ਤੇ ਕੱਲ ਉਹ ਕਰਜੇ ਤੋਂ ਤੰਗ ਆ ਕੇ ਪੈਟਰ ਲਿਆ ਸੀ ਉਹਨੇ ਨਵਾਂ ਉਹਨੇ ਫੋਟੋਜੀ ਕਰ ਲਈ ਜੀ ਜਰਨੈਲ ਸਿੰਘ ਨੇ ਤੇ ਬੱਚਾ ਛੋਟਾ ਜਿਹਾ ਜੀ ਮਾਂ ਦੇ ਦਵਾਦੀ ਤੇ ਉਹ ਮਟਿਆਰ ਘਰੋਂ ਉਹਦੀ ਕੁੜੀ ਉਹਨਾਂ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਸਰਕਾਰਾਂ ਜੋ ਵੀ ਇਹਨਾਂ ਦੀ ਮਦਦ ਕਰਨ ਦੀ ਵੱਧ ਤੋਂ ਵੱਧ ਇਹ ਗਰੀਬ ਪਰਿਵਾਰ ਹੈ ਤੇ ਅਸੀਂ ਵੀ ਹੁਣ ਉਹਨਾਂ ਦੇ ਆਸਰੇ ਮਾਰ ਦੇ ਵਿੱਚ ਆ ਕੇ ਉਹਨਾਂ ਦੀ ਸੰਸਕਾਰ ਦਾ ਕਰਦੇ ਆ ਜੀ ਕੋਈ ਹੱਲ ਜੋ ਵੀ ਸਰਕਾਰਾਂ ਵਾਰੀ ਕਰਦੀਆਂ ਜੀ ਇਹਨਾਂ ਦੀ ਮਦਦ ਕਰੀ ਜਾਵੇ ਦਿਨੋ ਦਿਨ ਦੇਖੋ ਜੀ ਕਿਸਾਨ ਵੱਧ ਤੋਂ ਵੱਧ ਕਰ ਜੇ ਤੋਂ ਤੰਗ ਆ ਕੇ ਖੁਦ ਖੁਦੀਆਂ ਕਰ ਰਹੀਆਂ ਨਾ ਛੋਟੇ ਜ਼ਿਮੀਂਦਾਰ ਨੂੰ ਗੁਜ਼ਾਰੇ ਕਰਨੀ ਬਹੁਤ ਔਖੇ ਹੋਏ ਪੈ ਨਹੀਂ ਜੀ ਇਹ ਸਰਕਾਰਾਂ ਨੂੰ ਸਾਡੀ ਬੇਨਤੀ ਹੈ ਵੀ ਇਹ ਜਿਹੇ ਪੀੜਤ ਪਰਿਵਾਰਾਂ ਦੀ ਬਾਹ ਫੜੀ ਜਾਵੇ ਜੀ ਜੋ ਵੀ ਇਹਨਾਂ ਦੀ ਆਰਥਿਕ ਹਾਲਤ ਹੈ ਪਤਾ ਹੀ ਸਭ ਨੂੰ ਜੀ ਇਹਨਾਂ ਦੀ ਮਦਦ ਕਰੀ ਜਾਵੇ ਜੀ ਸਾਰੇ ਕਿਸਾਨਾਂ ਨੂੰ ਜੋ ਵੀ ਕਿਸਾਨ ਹੈ ਜੀ ਤੁਹਾਨੂੰ ਪਤਾ ਵੀ ਗਰੀਬ ਕਿਸਾਨਾਂ ਛੋਟਾ ਜ਼ਿਮੀਂਦਾਰ ਉਹਨੂੰ ਗੁਜ਼ਾਰਾ ਕਰਨਾ ਬਹੁਤ ਔਖਾ ਹੋਇਆ ਪਿਆ ਜੀ ਆਰਥਿਕ ਹਾਲਤ ਤੰਗ ਕਰਕੇ ਇਹਨੇ ਖੁਦ-ਗੁਜ਼ੀ ਕਰ ਲਈ ਜੀ ਚੰਗੀ ਦੇ ਵਿੱਚ ਕਿਸੇ ਪਾਸੇ ਵੀ ਨਾ ਕੋਈ ਹੱਥ ਨਾ ਪੈ ਰਿਹਾ ਸੀ ਗਰੀਬ ਕਿਸਾਨ ਸੀ ਕਿੰਨਾ ਕ ਕਰਜ਼ਾ ਸੀ ਇਹਦੇ ਸੇ ਫਰਜਾ ਜੀ ਇਹਨੇ ਸੀਸ ਲੱਖ ਰੁਪਏ ਦਾ ਟਰੈਕਟਰ ਸੀ ਜੀ ਉਹ ਵੀ ਇਹਦੇ ਸਰ ਕਰ ਜਾ ਪਿਆ ਗਿਆ ਜੀ ਉਹ ਨਾ ਮੁੜੇ ਜੀ ਘਰ ਵੇਚਦਾ ਜੀ ਇਹਨੇ ਘਰ ਵੇਚ ਕੇ ਖੇਤਾਂ ਕੋਸਟਾਂ ਭਰੀ ਗਿਆ ਜੀ ਤੇ ਫਿਰ ਹੁਣ ਹੁਣ ਇਹਦਾ ਕੰਮ ਠੱਕ ਹੋ ਗਿਆ ਜੀ ਇਹਨੂੰ ਤੰਗ ਹੋ ਗਿਆ ਜੀ ਲੋਗੇ ਕੰਮ ਕਰਨ ਲੱਗਿਆ ਜੀ ਖੇਤਾਂ ਦੇ ਰੰਗ ਕਰਨੇ ਕੋਈ ਕੁਝ ਨਹੀਂ ਹੋਇਆ ਜੀ ਵਿਚਾਰੇ ਤੋਂ ਪਰੇਸ਼ਾਨ ਹੋ ਕੇ ਇਸ ਕਰਕੇ ਤੰਗ ਹੋ ਕੇ ਇਹਨੇ ਖੁਦ ਖੁਦ ਹੀ ਕਰਤੀ ਕਿਸਾਨ ਮੋਟਰਸਾਈਕਲ ਖੋਗੇ ਲੇਗੀ ਜੀ ਕਰੋ ਸਮਾਨ ਚੱਕ ਕੇ ਲੈ ਗਈ ਜੀ ਇਹਦਾ ਇਸ ਕਰਕੇ ਇਹ ਤੰਗੀ ਦੇ ਵਿੱਚ ਅੱਗੇ ਨੇ ਖੁਦਕੁਸ਼ੀ ਕੀਤੀ ਮੰਗ ਕੀ ਕਰਦੇ ਹੋ ਜੀ ਮੰਗ ਤਾਂ ਸਰਕਾਰਾਂ ਤੋਂ ਹੀ ਹੈ ਜੀ ਇਹਨਾਂ ਦੀ ਮਦਦ ਕੀਤੀ ਜਾਵੇ ਬਈ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਥੋ ਬੀਬੀ ਨੂੰ ਕੋਈ ਛੋਟੀ ਮੋਟੀ ਕੋਈ ਸਰਕਾਰ ਨੌਕਰੀ ਦੇਵੇ ਆਪੇ ਬੱਚੇ ਪਾਲ ਲਈ ਮਾਂ ਵਿਧਵਾ ਜੀ ਬਾਪ ਇਹ ਬੇਚਾਰੀ ਫਿਰ ਤਾਂ ਕੋਈ ਕੰਮ ਨਹੀਂ ਕਰ ਸਕਦੀ ਉਹ ਇਹ ਸਾਡੇ ਦਾ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਉਹਦੇ ਪਰਿਵਾਰ ਨੂੰ ਕੋਈ ਨੌਕਰੀ ਦਿੱਤੀ ਜਾਵੇ ਜੀ ਆਵਦੇ ਉਹ ਬੱਚੇ ਪਾਲ ਕਰਜ਼ਾ ਜ਼ਿਆਦਾ ਹੋ ਗਿਆ ਜੀ ਪਹਿਲਾਂ 6-7 ਕਿੱਲੇ ਜ਼ਮੀਨ ਦੀ ਸੀ ਜੀ ਉਹਨੂੰ ਥੋੜੀ ਥੋੜੀ ਕਰਕੇ ਉਹ ਦੀ ਸੀ ਤੇ ਬਾਅਦ ਵਿੱਚ ਉਹਨੇ ਆਹ ਦਾ ਘਰ ਜਿਹੜਾ ਚੌਣ ਵਾਸਤੇ ਟਰੈਕਟਰ ਲੈ ਰਿਆ ਸੀ ਕਿਸ਼ਤਾਂ ਤੇ ਉਹ ਕਿਸ਼ਤ ਨਾ ਪਈ ਜਮੀਨੂ ਦੀ ਵਿੱਚ ਉਹਨੂੰ ਘਰ ਵੇਚਣਾ ਪਿਆ ਜੀ ਘਰ ਵੇਚ ਕੇ ਮਾਨਸਾ 21 ਨੰਬਰ ਵਾਰਡ ਚ ਕਿਰਾਏ ਤੇ ਰਹਿਣ ਲੱਗਿਆ ਜੀ ਤੇ ਉਸ ਤੋਂ ਬਾਅਦ ਉਹ ਜਿਹੜਾ ਕਿਰਾਏ ਦੇ ਕਿਰਾਇਆ ਵੀ ਨਾ ਦਿੱਤਾ ਗਿਆ ਪਰਿਵਾਰ ਨੇ ਉਹ ਗਰੀਬੀ ਦੇ ਕੇ ਕਿਰਾਇਆ ਵੀ ਦੋ ਪਿਛਲੇ ਦੋ ਦਿਨ ਤੱਕ ਨਹੀਂ ਲੈ ਰਹੇ ਸੀ ਜੀ ਬਸ ਇਸ ਮਜ਼ਦੂਰੀ ਦੇ ਵਿੱਚ ਜੀ ਉਹਨਾਂ ਟਰੈਕਟਰ ਦੀ ਕਿਸ਼ਤ ਆ ਜਾਂਦੀ ਸੀ ਕਦੇ ਉਸ ਪਿੰਡਾਂ ਦੇ ਵਿੱਚੋਂ ਕਿਸ਼ਤਾਂ ਕਢਾਈਆਂ ਆਉਂਦੀਆਂ ਬੁੜੀਆਂ ਨੇ ਉਹ ਕਿਸ਼ਤਾਂ ਆ ਜਾਂਦੀ ਸੀ ਅਰ ਜੇ ਆਪ ਦੀ ਮਜਬੂਰੀ ਕਰਕੇ ਕਰਦੀ ਮਜਬੂਰੀ ਕਰਕੇ ਜੇ ਉਹਨੇ ਖੁਦ ਕਾ ਚਿਕਾ ਨਹੀਂ ਚੋੜਿਆ ਪਰਿਵਾਰ ਵਿੱਚ ਕੌਣ ਕੌਣ ਸੀ ਇੱਕ ਉਹਦੀ ਬਾਈ ਵੀ ਹੈ ਜੀ ਕੱਚਤਾਲ ਦਾ ਬੱਚਾ ਹੈ ਇੱਕ ਉਹਦੀ ਮਾਤਾ ਵੀ ਹੈ ਕੀ ਮੰਗ ਕੀ ਕਰਦੇ ਹਾਂ ਮੰਗ ਤਾਂ ਸਰਕਾਰ ਤੋਂ ਇਹੀ ਕਰਦੇ ਹਾਂ ਜੀ ਵੀ ਨਾ ਤਾਂ ਇਸ ਕੋਲੇ ਘਰ ਹੈ ਨਾ ਕੋਈ ਜ਼ਮੀਨ ਹੈ ਨਾ ਕੋਈ ਪਿੱਛੇ ਦੀ ਜਗ੍ਹਾ ਦਾ ਕੋਈ ਸਾਧਨ ਹੈ ਜੀ ਜੋ ਬੱਚ ਬੱਚੇ ਤੇ ਉਹਦੀ ਬਾਈ ਵੀ ਤੇ ਉਹਦੀ ਮਾਂ ਵੀ ਪਿੱਛੇ ਸਰਵਾਈਵ ਕਰ ਸਕਣ ਤੇ ਇਹਦਾ ਕਰਕੇ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਦੇ ਆਰਥਿਕ ਸਹਿਤਾ ਕੀਤੀ ਜਾਵੇ ਪਰਿਵਾਰ ਤਾਂ ਬਹੁਤ ਦੁਖੀ ਹਾਲ ਹੈ ਨਾ ਘਰ ਵੀ ਕਿਰਾਏ ਤੇ ਕੀ ਹੋ ਰਹਿਣ ਵਾਸਤੇ ਬੱਚੇ ਨੂੰ ਪੜਾਉਣ ਵਾਸਤੇ ਵੀ ਬਹੁਤ ਸਹੂਲਤਾਂ ਦੀ ਲੋੜ ਹੁੰਦੀ ਹੈ ਜਿਹੜੇ ਪਰਿਵਾਰ ਨਹੀਂ ਪੂਰੀਆਂ ਕਰ ਸਕਦਾ ਪਤਨੀ ਵੀ ਘਰਾਂ ਚ ਪੋਚੇ ਲਾਉਣੇ ਵੇਢ ਵੀ ਉਹਦੇ ਨਾਲ ਘਰ ਦਾ ਹੀ ਰੋਟੀ ਟੁਕਾ ਚੱਲਦਾ ਹੈ ਜੀ ਇਹਨਾਂ ਕਰਕੇ ਬੱਚੇ ਦੀ ਵੀ ਪੜ੍ਹਾਈ ਦਾ ਹੈ ਤੇ ਪਿੱਛੇ ਮਾਂ ਬਾਪ ਮਾਂ ਦਾ ਵੀ ਵਿਧਵਾ ਮਾਂ ਮਾਤਾ ਹੈਗੀ ਜੀ ਕਿਉਂ ਛੋਟੇ ਹੁੰਦੇ ਨੇ ਗੁਜ਼ਰ ਗਏ ਸੀ ਜਿਹਦਾ ਕਰਕੇ ਸਰਕਾਰ ਤੋਂ